ਹਾਂਜੀ, ਸ਼ਰਟ ਸਟਿਚ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੈਕ ਜੋੜਾਂਗੇ। ਜਿੰਨਾ ਵੀ ਆਪਣਾ ਨੈਕ ਹੁੰਦਾ ਆ, ਜਿਵੇਂ ਆਪਾਂ ਜਿੰਨਾ ਰੈਡੀ ਰੱਖਣਾ ਉਸ ਤੋਂ ਅੱਧਾ ਇੰਚ ਐਕਸਟਰਾ ਲਵਾਂਗੇ। 6.5 ਤਾਂ 7 'ਤੇ ਨਿਸ਼ਾਨੀ ਲਗਾ ਲਈ, ਠੀਕ ਹੈ। ਇਸ ਤਰ੍ਹਾਂ ਆਪਾਂ 7 'ਤੇ ਰੱਖ ਲੈਣਾ ਨੈਕ ਨੂੰ। ਔਰ ਚੌੜਾਈ ਜਿੰਨੀ ਤੁਸੀਂ ਰੱਖਣੀ ਚਾਹੁੰਦੇ ਹੋ 5 ਜਾਂ 6, ਠੀਕ ਹੈ। ਮੈਂ ਇੱਥੋਂ 6 ਰੱਖਣੀ ਆ, ਤਾਂ 6 ਦੀ ਮਾਰਕਿੰਗ ਜਿਹੜੀ ਹੈ ਕਰ ਲਈ ਹੈ, ਠੀਕ ਹੈ। ਔਰ ਚੌੜਾਈ ਸਾਡੀ ਗਲੇ ਦੀ ਇੰਨੀ ਰਹੂਗੀ ਅਤੇ ਡੀਪ ਨੈਕ ਆਪਾਂ ਜਿੰਨਾ ਮਾਰਕਿੰਗ ਕੀਤੀ ਹੈ ਉਨੇ 'ਤੇ ਆਪਾਂ ਪ੍ਰੈਸ ਦੇ ਨਾਲ ਇਹਨੂੰ ਚਿਪਕਾ ਲੈਣਾ ਆ। ਅਗਰ ਤੁਹਾਡੇ ਕੋਲ ਪ੍ਰੈਸ ਨਾਲ ਨਹੀਂ ਚਿਪਕਾਉਣਾ ਚਾਹੁੰਦੇ ਜਾਂ ਤੁਹਾਡੇ ਕੋਲ ਪੇਸਟਿੰਗ ਜਿਹੜੀ ਦੂਸਰੀ ਹੈ ਬਿਨਾਂ ਪੇਸਟਿੰਗ ਵਾਲੀ ਹੈ ਨਾ, ਤਾਂ ਤੁਸੀਂ ਇੱਥੇ ਸਿਲਾਈ ਲਗਾ ਕੇ ਕੱਚਾ ਕਰਕੇ ਫਿਰ ਬਾਅਦ ਵਿੱਚ ਸਿਲਾਈ ਲਗਾ ਸਕਦੇ ਆ। ਹੁਣ ਆਪਾਂ ਇੱਥੋਂ ਐਕਸਟਰਾ ਜਿਹੜਾ ਕੱਪੜਾ ਆ ਉਹ ਕਟਿੰਗ ਕਰ ਲੈਣਾ ਆ। ਤਕਰੀਬਨ ਅੱਧਾ ਅੱਧਾ ਇੰਚ ਦਾ ਕੱਪੜਾ ਛੱਡ ਕੇ ਕੱਪੜੇ ਨੂੰ ਆਪਾਂ ਕਟਿੰਗ ਕਰ ਲੈਣਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਨ ਤੋਂ ਪਹਿਲਾਂ ਨਾ ਸਾਰੀ ਤਿਆਰੀ ਜਿਹੜੀ ਉਹ ਕਰ ਲਾਂਗੇ, ਤਾਂ ਕਿ ਬਾਅਦ ਵਿੱਚ ਆਪਾਂ ਸਿਲਾਈ ਮਸ਼ੀਨ 'ਤੇ ਬੈਠ ਕੇ ਪੂਰਾ ਸੂਟ ਰੈਡੀ ਕਰ ਲਾਂਗੇ, ਠੀਕ ਹੈ ਜੀ। ਇਹ ਆਪਾਂ ਜਿਹੜੀ ਤੁਹਾਨੂੰ ਹੈਵੀ ਸੂਟ ਦੀ ਕਟਿੰਗ ਦੱਸੀ ਸੀਗੀ, ਉਹਦੀ ਆਪਾਂ ਨੇ ਅੱਜ ਸਿਲਾਈ ਕਰਨੀ ਹੈ। ਹੁਣ ਆਪਾਂ ਨੇ ਰੇਬ ਕਟਿੰਗ ਕਰਨੀ ਹੈ। ਰੇਬ ਕਟਿੰਗ ਕਰਨ ਤੋਂ ਪਹਿਲਾਂ ਦੇਖੋ, ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਵਿਛਾ ਲੈਣਾ ਔਰ ਇਸ ਤਰ੍ਹਾਂ ਟਰਾਈਐਂਗਲ ਬਣਾ ਲੈਣਾ ਆ ਇੱਕ ਕੋਰਨਰ ਨੂੰ ਫੜ ਕੇ, ਠੀਕ ਹੈ। ਜਿਵੇਂ ਆਪਾਂ ਸਮੋਸਾ ਕੱਟ ਕੋਈ ਵੀ ਚੀਜ਼ ਕਟਿੰਗ ਕਰਦੇ ਆ, ਉਸ ਤਰ੍ਹਾਂ ਇੱਥੋਂ ਆਪਾਂ ਨੇ ਇਹਦੇ ਸੈਂਟਰ ਤੋਂ ਕਟਿੰਗ ਕਰ ਲੈਣਾ ਆ ਇਸ ਤਰ੍ਹਾਂ। ਔਰ ਹੁਣ ਇਹ ਜੋ ਸਾਡਾ ਕੱਪੜਾ ਹੈਗਾ, ਜਿੰਨਾ ਕੁ ਤੁਹਾਡਾ ਨੈਕ ਹੁੰਦਾ ਹੈ ਉਸ ਦੇ ਅਕੋਰਡਿੰਗ ਤੁਸੀਂ ਦੇਖ ਲਿਆ ਕਰੋ ਕਿ ਸਾਨੂੰ ਕਿੰਨੀ ਕੁ ਰੇਬ ਜਿਹੜੀ ਹੈ ਚਾਹੀਦੀ ਹੈ। ਔਰ ਰੇਬ ਪੱਟੀ ਆਪਾਂ ਨੇ ਇਸ ਤਰ੍ਹਾਂ ਕੱਟ ਲੈਣੀ ਹੈ। ਇੱਥੋਂ ਤਕਰੀਬਨ 1.5 ਇੰਚ ਦਾ ਤੁਸੀਂ ਮਾਰਕਿੰਗ ਕਰਕੇ, ਇਸ ਤੋਂ ਜ਼ਿਆਦਾ ਨਹੀਂ ਤੁਸੀਂ ਚੌੜੀ ਕੱਟਣੀ ਹੈਗੀ ਕਦੇ ਵੀ ਰੇਬ ਪੱਟੀ, ਕਿਉਂਕਿ ਜ਼ਿਆਦਾ ਚੌੜੀ ਕੱਟੂਗੇ ਫਿਰ ਬਾਅਦ ਵਿੱਚ ਵੀ ਕਟਿੰਗ ਕਰਨੀ ਪੈ ਜਾਂਦੀ ਹੈ। ਔਰ ਰੇਬ ਜਦੋਂ ਜੋੜਦੇ ਆ ਤਾਂ ਉਦੋਂ ਵੀ ਬਰੀਕ ਰੱਖਿਆ ਕਰੋ ਇਹਨੂੰ ਫੋਲਡਿੰਗ, ਉਹਦੇ ਨਾਲ ਕੀ ਹੈ ਜੇ ਜਿਹੜੀ ਨੈਕ ਦੀ ਆ ਉਹ ਫਿਨਿਸ਼ਿੰਗ ਵਧੀਆ ਆਉਂਦੀ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਨੇ ਕਿਉਂਕਿ ਇਹ ਸਿੰਪਲ ਸੂਟ ਹੈਗਾ ਆ ਕਾਟਨ ਦਾ, ਤਾਂ ਆਪਾਂ ਨੇ ਪਲੇਟਾਂ ਦੇ ਹੇਠਾਂ ਲਗਾਉਣ ਵਾਸਤੇ ਕੱਪੜਾ ਜਿਹੜਾ ਕਟਿੰਗ ਕਰ ਲੈਣਾ ਆ। ਤਕਰੀਬਨ ਇੰਚ ਕੁ ਚੌੜਾ ਜਿਹੜਾ ਕੱਪੜਾ ਕੱਟ ਲੈਣਾ ਆ, 1 ਇੰਚ ਦਾ ਇੱਕ ਜੋ 1-2 ਪੁਆਇੰਟ ਉੱਪਰ ਰੱਖ ਲੱਗ ਸਕਦੇ ਆ ਇਸ ਤਰ੍ਹਾਂ। ਔਰ ਅੱਜ ਦੀ ਸਾਡੀ ਇਹ ਵੀਡੀਓ ਥੋੜ੍ਹੀ ਲੇਟ ਹੋ ਗਈ ਹੈ, ਇੱਕ ਦੋ ਦਿਨ ਮੇਰੀ ਥੋੜ੍ਹੀ ਜਿਹੀ ਸਿਹਤ ਨਹੀਂ ਸੀ ਠੀਕ, ਇਸ ਕਰਕੇ ਥੋੜ੍ਹਾ ਐਡੀਟਿੰਗ ਦੇ ਲਈ ਲੇਟ ਹੋ ਗਈ ਹਾਂ, ਤਾਂ ਕਰਕੇ ਇਹ ਵੀਡੀਓ ਮੈਂ ਅੱਜ ਅਪਲੋਡ ਕਰ ਰਹੀ ਹਾਂ। ਅਤੇ ਜਿਹੜੀਆਂ ਮੇਰੀਆਂ ਭੈਣਾਂ ਸਿੱਖਦੀਆਂ ਉਹ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਅਤੇ ਸਾਡਾ ਸਿਖਾਉਣ ਦਾ ਤਰੀਕਾ ਜਿਹੜਾ ਹੈ ਉਹ ਕਿਵੇਂ ਦਾ ਲੱਗਦਾ ਹੈ, ਸੌਖਾ ਲੱਗਦਾ ਹੈ ਜਾਂ ਕੁਛ ਨਹੀਂ ਸਮਝ ਲੱਗਦਾ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਹੋਰ ਵੀ ਸੌਖੇ ਤਰੀਕੇ ਨਾਲ ਸਮਝਾਉਣ ਦੀ, ਹੈ ਨਾ। ਹੁਣ ਆਪਾਂ ਨੇ ਕਟਿੰਗ ਕਰ ਲਿਆ, ਹੁਣ ਕਰਦੇ ਹਾਂ ਸਟਿਚਿੰਗ।
ਸਭ ਤੋਂ ਪਹਿਲਾਂ ਆਪਾਂ ਨੇ ਇਹ ਜੋ ਗਲੇ ਦਾ ਐਕਸਟਰਾ ਪਾਰਟ ਹੈਗਾ ਆ, ਇਹਨੂੰ ਆਪਾਂ ਇਹਦੇ ਉੱਤੇ ਫੋਲਡ ਕਰਕੇ ਬੁਕਰਮ ਦੇ ਉੱਤੇ ਸਿਲਾਈ ਲਗਾ ਲੈਣੀ ਹੈ। ਇਹ ਮੈਂ ਵਿੱਚ ਵਿੱਚ ਥੋੜ੍ਹਾ ਫਾਸਟ ਕਰ ਰਹੀ ਹਾਂ ਤਾਂ ਕਿ ਜਿਹੜੀ ਵੀਡੀਓ ਹੈ, ਕਿਉਂਕਿ ਬਹੁਤ ਲੰਮੀ ਹੋਣ ਵਾਲੀ ਹੈ ਔਰ ਤਾਂ ਥੋੜ੍ਹੀ ਟਾਈਮ ਦੀ ਸ਼ੋਰਟੇਜ ਕਰਕੇ ਜਿਹੜੀ ਹੈ ਨਾ ਕਿ ਟਾਈਮ ਜ਼ਿਆਦਾ ਲੰਬਾ ਨਾ ਹੋਵੇ। ਅਤੇ ਇੱਥੋਂ ਆਪਾਂ ਨੇ ਨੈਕ ਨੂੰ ਇਸ ਤਰ੍ਹਾਂ ਜੋੜ ਲੈਣਾ। ਇੱਥੋਂ ਬਾਈ ਮਿਸਟੇਕ ਥੋੜ੍ਹੀ ਵੀਡੀਓ ਬਣੀ ਨਹੀਂ ਹੈਗੀ ਜਿੱਥੋਂ ਆਪਾਂ ਗਲਾ ਅਟੈਚ ਕਰਿਆ ਸਟਾਰਟਿੰਗ ਤੋਂ, ਤਾਂ ਉਹ ਮੈਂ ਕਿਸੇ ਦਿਨ ਹੋਰ ਤੁਹਾਨੂੰ ਸਪੈਸ਼ਲੀ ਇੱਕ ਗਲਾ ਜੋੜਨ ਦੀ ਹੀ ਵੀਡੀਓ ਬਣਾ ਕੇ ਦੇਵਾਂਗੀ, ਠੀਕ ਹੈ। ਇਹ ਆਪਾਂ ਨੇ ਸੈਂਟਰ ਕਰੀਜ਼ ਕਰਕੇ ਸੈਂਟਰ ਦੇ ਵਿੱਚ ਔਰ ਗਲੇ ਦਾ ਸੈਂਟਰ ਕਰਕੇ ਸਿੱਧੇ ਸ਼ਰਟ ਦੇ ਉੱਤੇ ਪੁੱਠਾ ਨੈਕ ਰੱਖ ਕੇ, ਠੀਕ ਹੈ, ਸਿੱਧੇ ਨਾਲ ਸਿੱਧਾ ਜੋੜ ਕੇ ਆਪਾਂ ਨੇ ਪਹਿਲਾਂ ਸੈਂਟਰ 'ਤੇ ਸਿਲਾਈ ਲਗਾ ਕੇ ਉਸ ਤੋਂ ਬਾਅਦ ਬਿਲਕੁਲ ਬੁਕਰਮ ਦੀ ਜੜ ਦੇ ਵਿੱਚ ਸਿਲਾਈ ਲਗਾ ਲੈਣੀ ਹੈ ਔਰ ਐਕਸਟਰਾ ਜਿਹੜਾ ਹੈ ਧਾਗਿਆਂ ਨੂੰ ਕਟਿੰਗ ਕਰਕੇ ਹੁਣ ਆਪਾਂ ਇੱਥੋਂ ਨੇ ਤਕਰੀਬਨ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਕਟਿੰਗ ਕਰ ਲੈਣੀ ਹੈ। ਇਸ ਤੋਂ ਜ਼ਿਆਦਾ ਮਾਰਜਨ ਨਾ ਛੱਡਿਆ ਕਰੋ, ਕਿਉਂਕਿ ਜਿਹੜਾ ਵੀ ਕੰਮ ਤੁਸੀਂ ਇਹ ਕਰਨਾ ਹੈ ਨਾ ਸਿਲਾਈ ਦਾ, ਇਹਦੇ ਵਿੱਚ ਜਿੰਨੀ ਸਫਾਈ ਹੋਊਗੀ ਉਨਾ ਇਹ ਚੀਜ਼ ਜ਼ਿਆਦਾ ਸੋਹਣੀ ਲੱਗੂਗੀ। ਸਫਾਈ ਦੇ ਲਈ ਕੀ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਜਦੋਂ ਚੀਜ਼ਾਂ ਅਸੀਂ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਕਟਿੰਗ ਜਿਹੜੀ ਹੈ ਬਹੁਤ ਘੱਟ ਰੱਖਿਆ ਕਰੋ ਮਾਰਜਨ, ਤਾਂ ਉਹਦੇ ਨਾਲ ਕੀ ਹੈ ਸਫਾਈ ਜਿਹੜੀ ਜ਼ਿਆਦਾ ਆਉਂਦੀ ਹੈ। ਹੁਣ ਆਪਾਂ ਇਹ ਗੁਲਾਈ ਦੇ ਵਿੱਚ ਤਾਂ ਆਪਾਂ ਇਹਦੀ ਗੁਲਾਈ ਦੇ ਵਿੱਚ ਹਲਕੇ ਹਲਕੇ ਕੱਟ ਲਗਾ ਲੈਣੇ ਆ ਤਾਂ ਕਿ ਜਦੋਂ ਆਪਾਂ ਫੋਲਡਿੰਗ ਕਰਨਾ ਹੈ ਤਾਂ ਉਹਦੇ ਵਿੱਚ ਜਿਹੜੇ ਝੜੁੰਗ ਜੇ ਨਾ ਬਣਨਗੇ, ਠੀਕ ਹੈ। ਇੱਦਾਂ ਆਪਾਂ ਨੇ ਕੱਟ ਲਗਾ ਲੈਣੇ ਆ ਅਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਲੈਣਾ ਹੈ। ਇਹਨੂੰ ਗਲੇ ਨੂੰ ਆਪਾਂ ਪੁੱਠੀ ਸਾਈਡ ਨੂੰ ਫੋਲਡ ਕਰ ਲੈਣਾ ਹੈ ਇਸ ਤਰ੍ਹਾਂ, ਠੀਕ ਹੈ। ਔਰ ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਬਿਲਕੁਲ ਇਹਦੇ ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾ ਲੈਣੀ ਹੈ, ਹੈ ਨਾ, ਬਿਲਕੁਲ ਬੁਕਰਮ ਦੇ ਉੱਪਰ ਨਾਲ ਨਾਲ 'ਤੇ ਸਿਲਾਈ ਲਗਾ ਲੈਣੀ ਹੈ। ਅਗਰ ਤੁਸੀਂ ਇਹ ਸਿਲਾਈ ਨੂੰ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਚੀ ਸਿਲਾਈ ਲਗਾ ਕੇ ਗਲੇ ਨੂੰ ਕੱਚਾ ਕਰ ਸਕਦੇ ਹੋ ਤਰਪਾਈ ਵਾਸਤੇ। ਮੈਂ ਵੈਸੇ ਇਹੀ ਸਿਲਾਈ ਲਗਾ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਗਲਾ ਕੱਚਾ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਠੀਕ ਹੈ। ਮੈਂ ਇਸੇ ਤਰ੍ਹਾਂ ਹੀ ਬਣਾ ਲੈਂਦੀ ਹਾਂ। ਹੁਣ ਆਪਾਂ ਨੇ ਦੇਖੋ ਗਲਾ ਬਣਾ ਕੇ ਰੈਡੀ ਕਰ ਲਿਆ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਸਾਡਾ ਗਲਾ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ ਆ ਔਰ ਇਸ ਤਰ੍ਹਾਂ ਹੀ ਤੁਸੀਂ ਗਲਾ ਜੋੜਨਾ ਆ। ਹੁਣ ਆਪਾਂ ਇਹਦੀਆਂ ਪਲੇਟਾਂ ਪਾ ਲਾਂਗੇ। ਪਹਿਲਾਂ ਆਪਾਂ ਫਰੰਟ ਪੱਲਾ ਰੈਡੀ ਕਰ ਲੈਂਦੇ ਹਾਂ, ਠੀਕ ਹੈ। ਅਤੇ ਇੱਥੋਂ ਹੁਣ ਆਪਾਂ ਨੇ ਪਲੇਟ ਦੇ ਹੇਠਾਂ ਕੱਪੜਾ ਲਗਾਉਣਾ ਆ। ਕੱਪੜਾ ਵੀ ਦੋ ਤਿੰਨ ਤਰੀਕੇ ਦੇ ਨਾਲ ਲਗਾ ਲੈਂਦੇ ਆ, ਠੀਕ ਹੈ ਜੀ। ਉਹ ਹੌਲੀ ਹੌਲੀ ਅਸੀਂ ਤੁਹਾਨੂੰ ਸਾਰੇ ਤਰੀਕੇ ਦੱਸਾਂਗੇ ਕਿਉਂਕਿ ਕੋਈ ਕਿਸੇ ਤਰ੍ਹਾਂ ਲਗਾਉਂਦਾ, ਕੋਈ ਕਿਸੇ ਤਰ੍ਹਾਂ ਲਗਾਉਂਦਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਡਬਲ ਫੋਲਡ ਕਰਕੇ ਕੱਪੜੇ ਨੂੰ ਬਿਲਕੁਲ ਪਲੇਟ ਦੇ ਨਾਲ ਰੱਖ ਲੈਣਾ ਹੈ ਔਰ ਇੱਥੋਂ ਸਟਾਰਟਿੰਗ ਤੋਂ ਇਸ ਤਰ੍ਹਾਂ ਹਲਕਾ ਜਿਹਾ ਪੱਕਾ ਕਰਕੇ ਇਸ ਤਰ੍ਹਾਂ ਦੋ ਕੁ ਟਾਂਕੇ ਲਗਾ ਕੇ ਦੁਬਾਰਾ ਤੋਂ ਟਾਂਕੇ ਸ਼ੁਰੂ ਕਰਕੇ ਆਪਾਂ ਇਸ ਤਰ੍ਹਾਂ ਪਲੇਟ ਪਾਵਾਂਗੇ। ਦੇਖੋ ਕੱਪੜੇ ਨੂੰ ਪਹਿਲਾਂ ਅਸੀਂ ਇੱਦਾਂ ਰੱਖ ਲੈਣਾ ਔਰ ਇਹਦੇ ਉੱਤੇ ਹੀ ਜੋ ਸ਼ਰਟ ਦੇ ਫੈਬਰਿਕ ਹੈਗਾ ਉਹਨੂੰ ਰੱਖ ਲੈਣਾ ਆ ਇਸ ਤਰ੍ਹਾਂ।
ਆਪਾਂ ਨੇ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਪਲੇਟ ਦੀ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਹੈ, ਠੀਕ ਹੈ। ਜ਼ਿਆਦਾ ਡੂੰਘਾਈ ਵੀ ਨਹੀਂ ਪਾਣੀ, ਜ਼ਿਆਦਾ ਇੱਕੋ ਦਮ ਜਿਹੜਾ ਰਾਊਂਡ ਨਹੀਂ ਕੱਟਣਾ ਹੈਗਾ। ਇਹ ਦੇਖੋ, ਇਸ ਤਰ੍ਹਾਂ ਆਪਣੀ ਜਿਹੜੀ ਹੈ ਪਲੇਟ ਦੀ ਫਿਨਿਸ਼ਿੰਗ ਆ ਜਾਏਗੀ, ਠੀਕ ਹੈ। ਹੁਣ ਆਪਾਂ ਇਸੇ ਤਰ੍ਹਾਂ ਦੂਜੀ ਸਾਈਡ ਦੀ ਪਲੇਟ ਦੀ ਸਿਲਾਈ ਲਗਾ ਲਾਂਗੇ। ਇਹ ਦੇਖੋ, ਇੱਥੇ ਵੀ ਆਪਾਂ ਨੇ ਇਦਾਂ ਰੱਖ ਲੈਣਾ ਆ ਔਰ ਇੱਥੇ ਆਪਾਂ ਸਿਲਾਈ ਲਗਾ ਲੈਣੀ ਹੈ, ਬਿਲਕੁਲ ਸੇਮ ਜਿੱਦਾਂ ਅਸੀਂ ਪਹਿਲੀ ਪਲੇਟ 'ਤੇ ਲਗਾਈ ਆ ਉਸੇ ਤਰ੍ਹਾਂ। ਇੱਦਾਂ ਆਪਾਂ ਨੇ ਹਲਕਾ ਹਲਕਾ ਲਿਆਂਦੇ ਜਾਣਾ, ਫਿਰ ਇੱਕ ਪੈਰ ਤੋਂ ਹਲਕਾ ਜਿਹਾ ਵਧਾ ਕੇ ਦੁਬਾਰਾ ਫਿਰ ਹੌਲੀ ਹੌਲੀ ਘਟਾਉਂਦੇ ਜਾਣਾ ਆ। ਇੱਦਾਂ ਆਪਾਂ ਨੇ ਪਲੇਟ ਪਾ ਲੈਣੀ ਹੈ, ਠੀਕ ਹੈ। ਇਹ ਸਾਡੀਆਂ ਲੌਂਗ ਪਲੇਟਾਂ ਪੈ ਗਈਆਂ। ਹੁਣ ਆਪਾਂ ਛੋਟੀਆਂ ਪਲੇਟਾਂ ਪਾਉਣੀਆਂ। ਦੇਖੋ, ਜਿਹੜੀ ਸਾਈਡ ਵਾਲੀ ਤਿਰਛੀ ਪਲੇਟ ਹੈਗੀ, ਉਹਨੂੰ ਆਪਾਂ ਜਿਹੜਾ ਪਲੇਟ ਦਾ ਕੱਟ ਹੈ ਉੱਥੋਂ ਫੜ ਲਾਂਗੇ ਔਰ ਸਟਾਰਟਿੰਗ ਦੇ ਕੋਰਨਰ ਤੋਂ ਫੜ ਲਾਂਗੇ। ਇਹ ਵਾਲੀ ਪਲੇਟ ਜਦੋਂ ਤੁਸੀਂ ਪਾਣੀ ਹੈ ਨਾ, ਦੇਖੋ, ਪਹਿਲਾਂ ਸਟਾਰਟਿੰਗ ਤੋਂ ਆਪਾਂ ਪੱਕੀ ਕਰਾਂਗੇ ਔਰ ਹੌਲੀ ਹੌਲੀ 0 ਪੁਆਇੰਟ ਤੋਂ ਲੈ ਕੇ ਜਾਂਦਾ, ਠੀਕ ਹੈ। ਲੈ ਕੇ ਜਾਂਦੇ ਆ ਜਾਂਦੇ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਪੈਰ ਨੂੰ ਵਧਾਉਂਦੇ ਜਾਣਾ, ਅੱਧਾ ਪੈਰ ਫਿਰ ਇੱਕ ਪੈਰ ਰੱਖ ਕੇ ਆਪਾਂ ਸਿੱਧੀ ਸਿਲਾਈ ਲਗਾ ਦੇਣੀ ਹੈ, ਠੀਕ ਹੈ। ਇੱਦਾਂ ਇਹ ਸਾਡੀ ਹੈਗੀ ਆ ਜਿਹੜੀ ਸਾਈਡ ਵਾਲੀ ਤਿਰਛੀ ਪਲੇਟ। ਹੁਣ ਆਪਾਂ ਇਹ ਜਿਹੜੀ ਛੋਟੀ ਹੈ ਆਰਮ ਹੋਲ ਵਾਲੀ ਪਲੇਟ ਪਾਉਂਦੇ ਆ, ਠੀਕ ਹੈ, ਮੋਢੇ ਵਾਲੀ। ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਇਹ ਵੀ ਸੇਮ ਇੱਦਾਂ ਹੀ ਪਾਣੀ ਆ। ਪਹਿਲਾਂ ਸਟਾਰਟਿੰਗ ਤਾਂ ਹਲਕਾ ਜਿਹਾ ਪੱਕਾ ਕਰ ਲਓ, ਪੱਕਾ ਨਹੀਂ ਕਰਨਾ ਤਾਂ ਤੁਸੀਂ ਸਿਲਾਈ ਪਹਿਲਾਂ ਥੋੜ੍ਹੀ ਪਿੱਛੇ ਤੋਂ ਸ਼ੁਰੂ ਕਰ ਲਓ, ਉਹਦੇ ਨਾਲ ਸਿਲਾਈ ਨੂੰ ਜਿਹੜਾ ਬਲ ਆ ਜਾਂਦਾ ਹੈ, ਠੀਕ ਹੈ। ਇੱਦਾਂ ਆਪਾਂ ਇਹ ਵਾਲੀ ਪਲੇਟ ਵੀ ਪਾ ਲੈਣੀ ਹੈ। ਹੁਣ ਸੇਮ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਜਿਹੜੀਆਂ ਪਲੇਟਾਂ ਆ ਉਹ ਵੀ ਪਾ ਲੈਣੀਆਂ ਆ। ਹੁਣ ਆਪਾਂ ਨੇ ਬੈਕ ਸਾਈਡ ਦਾ ਜਿਹੜਾ ਨੈਕ ਹੈ ਰੇਬ ਲਾਣੀ ਹੈ। ਇਹ ਦੇਖੋ, ਆਪਾਂ ਨੇ ਨੈਕ ਕਟਿੰਗ ਕੀਤਾ ਹੋਇਆ ਆ ਤੇ ਹੁਣ ਇਹਦੇ ਉੱਤੇ ਆਪਾਂ ਲਗਾਵਾਂਗੇ ਰੇਬ ਪੱਟੀ। ਰੇਬ ਪੱਟੀ ਲਾਉਣ ਲਈ ਦੇਖੋ, ਸਿੱਧੇ ਦੇ ਉੱਤੇ ਇਸ ਤਰ੍ਹਾਂ ਉਲਟੀ ਰੱਖ ਲੈਣੀ ਹੈ, ਜਿੱਦਾਂ ਆਪਾਂ ਗਲਾ ਜੋੜਿਆ ਸੇਮ ਉੱਦਾਂ ਹੀ, ਤੇ ਆਪਾਂ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਸਿਲਾਈ ਲਗਾਵਾਂਗੇ। ਰੇਬ ਨੂੰ ਜ਼ਿਆਦਾ ਖਿੱਚਣਾ ਵੀ ਨਹੀਂ ਔਰ ਜ਼ਿਆਦਾ ਢਿੱਲਾ ਵੀ ਨਹੀਂ ਛੱਡਣਾ, ਨੋਰਮਲ ਜਿਹਾ ਰੱਖ ਕੇ ਤੇ ਆਪਾਂ ਹਲਕੀ ਹਲਕੀ ਗੁਲਾਈ ਦਿੰਦੇ ਜਾਣਾ ਆ, ਬਿਲਕੁਲ ਗਲੇ ਦੇ ਨਾਲ ਨਾਲ। ਇੱਦਾਂ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਜਿਹਦੇ ਤਰ੍ਹਾਂ ਅਸੀਂ ਤੁਹਾਨੂੰ ਸੂਟ ਸਿਲਾਈ ਕਰਨਾ ਦੱਸ ਰਹੇ ਹਾਂ। ਇਸ ਤਰ੍ਹਾਂ ਤੁਸੀਂ ਕੋਈ ਵੀ ਸਿੰਪਲ ਸੂਟ ਜਿਹੜਾ ਹੈਗਾ ਕਿਸੇ ਵੀ ਨਾਪ ਦਾ ਤੁਸੀਂ ਕਟਿੰਗ ਕਰਕੇ ਸਿਲਾਈ ਕਰ ਸਕਦੇ ਆ। ਇੱਦਾਂ ਬਿਲਕੁਲ ਨਾਲ ਨਾਲ ਸਿਲਾਈ ਲਗਾ ਲੈਣੀ ਆ।
ਠੀਕ ਹੈ ਜੀ। ਇੱਦਾਂ ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਐਕਸਟਰਾ ਫੈਬਰਿਕ ਹੈਗਾ ਆ ਉਹਨੂੰ ਕਟਿੰਗ ਕਰ ਲਿਆ ਕਰੋ। ਠੀਕ ਹੈ ਜੀ। ਹੁਣ ਆਪਾਂ ਨੇ ਇੱਥੇ ਲਗਾ ਲੈਣੇ ਆ ਛੋਟੇ ਛੋਟੇ ਕੱਟ। ਬਸ ਇਹ ਧਿਆਨ ਰੱਖਣਾ ਕਿ ਕੱਟ ਦੇ ਨਾਲ ਸਾਡੀ ਜਿਹੜੀ ਇਹ ਸਿਲਾਈ ਆ ਉਹ ਕਟਿੰਗ ਨਾ ਹੋ ਜਾਵੇ, ਸਿਲਾਈ ਦੇ ਅੰਦਰ ਅੰਦਰ ਕੱਟ ਰਹਿ ਜਾਵੇ। ਠੀਕ ਹੈ, ਬਟ ਕੱਟ ਲਗਾਉਣੇ ਜ਼ਰੂਰ ਹੈ ਗੁਲਾਈ ਵਾਲੀ ਸ਼ੇਪ ਦੇ ਵਿੱਚ, ਠੀਕ ਹੈ, ਜਾਂ ਕੋਰਨਰ ਹੋਣ ਜਿੱਥੇ ਉੱਥੇ। ਉਹਦੇ ਨਾਲ ਕੀ ਹੈ, ਜਦੋਂ ਆਪਾਂ ਫੋਲਡਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਫਿਨਿਸ਼ਿੰਗ ਆਉਂਦੀ ਹੈ। ਠੀਕ ਹੈ। ਹੁਣ ਆਪਾਂ ਨੇ ਦੇਖੋ ਰੇਬ ਫੋਲਡ ਕਰਨੀ ਹੈ। ਇਹ ਜਿਹੜਾ ਰੇਬ ਦਾ ਮਾਰਜਨ ਹੈਗਾ ਹੈ ਨਾ, ਆਪਾਂ ਨੇ ਲਗਾਉਣ ਵਿੱਚ ਕੀਤਾ, ਉਸ ਮਾਰਜਨ ਨੂੰ ਆਪਾਂ ਰੇਬ ਦੇ ਨਾਲ ਕਵਰ ਕਰਕੇ ਰੇਬ ਪੱਟੀ ਦੇ ਉੱਤੇ ਹੀ ਸਿਲਾਈ ਲਗਾਉਣੀ ਹੈ, ਸ਼ਰਟ ਦੇ ਉੱਤੇ ਸਿਲਾਈ ਨਹੀਂ ਲਗਾਉਣੀ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਕਿਉਂਕਿ ਮੇਰੇ ਕੋਲ ਵੀ ਜਦੋਂ ਕੁੜੀਆਂ ਸਿੱਖਦੀਆਂ ਤਾਂ ਹਮੇਸ਼ਾ ਇਹ ਗਲਤੀ ਕਈ ਵਾਰ ਕਰ ਲੈਂਦੀਆਂ ਕਿ ਫੋਲਡ ਕਰਕੇ ਸ਼ਰਟ ਦੇ ਉੱਤੇ ਸਿਲਾਈ ਲਗਾਉਣੀ ਆ। ਆਪਾਂ ਸਿਲਾਈ ਜਿਹੜੀ ਸ਼ਰਟ ਉੱਤੇ ਨਹੀਂ ਲਗਾਉਣੀ, ਮਾਰਜਨ ਨੂੰ ਕਵਰ ਕਰਦੇ ਜਾਣਾ ਆ, ਰੇਬ ਪੱਟੀ ਦੇ ਨਾਲ ਉਹਨੂੰ ਕਵਰ ਕਰਕੇ ਰੇਬ ਪੱਟੀ ਦੇ ਉੱਪਰ ਹੀ ਬਿਲਕੁਲ ਨਾਲ ਨਾਲ ਜੜ੍ਹ ਦੇ ਵਿੱਚ ਸਿਲਾਈ ਲਗਾਉਣੀ ਹੈ ਔਰ ਸਿਲਾਈ ਵੀ ਜੜ੍ਹ ਦੇ ਵਿੱਚ ਹੀ ਲਗਾਉਣੀ ਹੈ। ਦੇਖੋ ਜਿੱਦਾਂ ਮੈਂ ਲਗਾ ਰਹੀ ਹਾਂ ਨਾ, ਸੇਮ ਇਸੇ ਤਰ੍ਹਾਂ ਤੁਸੀਂ ਲਗਾਉਣੀ ਹੈ। ਠੀਕ ਹੈ, ਤਾਂ ਹੀ ਤੁਹਾਡੀ ਜਿਹੜੀ ਰੇਬ ਪੱਟੀ ਦੀ ਫਿਨਿਸ਼ਿੰਗ ਆ ਉਹ ਵਧੀਆ ਬਣ ਕੇ ਆਊਗੀ ਇੱਦਾਂ। ਠੀਕ ਹੈ। ਹੁਣ ਆਪਾਂ ਇੱਥੋਂ ਐਕਸਟਰਾ ਕੱਪੜਾ ਉਹਨੂੰ ਕਟਿੰਗ ਕਰ ਲੈਣਾ ਹੈ ਔਰ ਇਹ ਦੇਖੋ ਰੇਬ ਪੱਟੀ ਸਾਡੀ ਜਿਹੜੀ ਬਿਲਕੁਲ ਪਰਫੈਕਟ ਲੱਗ ਗਈ ਹੈ। ਹੁਣ ਆਪਾਂ ਕੀ ਕਰਨਾ ਹੈ ਕਿ ਆਹ ਜਿਹੜਾ ਐਕਸਟਰਾ ਫੈਬਰਿਕ ਹੈਗਾ ਆ ਇਹਨੂੰ ਆਪਾਂ ਨੇ ਕਟਿੰਗ ਕਰ ਲੈਣਾ ਆ। ਠੀਕ ਹੈ ਜੀ। ਬਿਲਕੁਲ ਆਪਾਂ ਨੇ ਜਿੰਨਾ ਕੁ ਪੈਰ ਦਾ ਮਾਰਜਨ ਛੱਡਣਾ, ਜਿੰਨਾ ਕੁ ਆਪਣਾ ਜਿਹੜਾ ਤਰਪਾਈ ਵੇਲੇ ਅੰਦਰ ਵਿੱਚ ਕੱਪੜਾ ਆ ਜਾਵੇ, ਕਿਉਂਕਿ ਜੇ ਜ਼ਿਆਦਾ ਛੱਡਾਂਗੇ ਤਾਂ ਉਹ ਕੱਪੜਾ ਜਿਹੜਾ ਤਰਪਾਈ ਵੇਲੇ ਬਾਹਰ ਨਿਕਲ ਜਾਂਦਾ ਆ, ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ ਦੇਖਣ ਦੇ ਵਿੱਚ ਔਰ ਉਹਦੇ ਨਾਲ ਜਿਹੜੀ ਫਿਨਿਸ਼ਿੰਗ ਹੈ ਉਹ ਖਰਾਬ ਹੁੰਦੀ ਹੈ। ਠੀਕ ਹੈ। ਹੁਣ ਆਪਾਂ ਇਹਦੀਆਂ ਵੀ ਬੈਕ ਪਲੇਟਸ ਜਿਹੜੀਆਂ ਹੈਗੀਆਂ ਉਹ ਪਾ ਲੈਣੀਆਂ ਆ ਔਰ ਉਸ ਤੋਂ ਬਾਅਦ ਆਪਾਂ ਨੇ ਹੁਣ ਜੋੜਨੇ ਆ ਗਲੇ। ਠੀਕ ਹੈ ਜੀ। ਗਲੇ ਜੋੜਨ ਲਈ ਤੁਸੀਂ ਕੀ ਕਰਨਾ, ਪਹਿਲਾਂ ਬੈਕ ਪੱਲੇ ਨੂੰ ਸਿੱਧਾ ਰੱਖ ਲੈਣਾ ਆ ਇਸ ਤਰ੍ਹਾਂ ਔਰ ਉਹਦੇ ਉੱਤੇ ਆਪਾਂ ਨੇ ਫਰੰਟ ਪੱਲਾ ਜਿਹੜਾ ਨੈਕ ਹੈ ਇਸ ਤਰ੍ਹਾਂ ਬਿਲਕੁਲ ਸਿਲਾਈ ਦੇ ਨਾਲ ਆਪਾਂ ਰੱਖਣਾ ਆ। ਇਹ ਦੇਖੋ, ਧਿਆਨ ਨਾਲ ਦੇਖੋ ਇੱਦਾਂ। ਠੀਕ ਹੈ। ਫਰੰਟ ਨੈਕ ਨੂੰ ਆਪਾਂ ਬੈਕ ਨੈਕ ਦੀ ਸਿਲਾਈ ਦੇ ਨਾਲ ਰੱਖਣਾ ਆ ਔਰ ਇੱਥੋਂ ਆਪਾਂ ਨੇ ਬਿਲਕੁਲ ਤਕਰੀਬਨ ਅੱਧੇ ਕੁ ਇੰਚ ਦੀ ਜਿਹੜੀ ਗੈਪਿੰਗ ਛੱਡਦੇ ਹੋਏ ਸਿਲਾਈ ਲਗਾ ਲੈਣੀ ਆ ਇੱਦਾਂ। ਠੀਕ ਹੈ। ਜਦੋਂ ਤੁਸੀਂ ਇਹਦੀ ਵਾਲੀ ਸਿਲਾਈ ਲਗਾਉਂਦੇ ਆ ਨਾ, ਤਾਂ ਇੱਥੋਂ ਆਪਾਂ ਨੇ ਰੇਬ ਪੱਟੀ ਨੂੰ ਇਹਦੇ ਉੱਤੇ ਇੱਦਾਂ ਫੋਲਡ ਕਰ ਲੈਣਾ ਔਰ ਜੋ ਆਪਾਂ ਸਾਈਡ ਤੋਂ ਮੋਢੇ ਵਾਲੀ ਸਾਈਡ ਤੋਂ ਆਪਾਂ ਅੱਧੇ ਕੁ ਇੰਚ ਦਾ ਸ਼ੁਰੂ ਕਰਦੇ ਹਾਂ ਨਾ, ਅਤੇ ਗਲੇ ਕੋਲ ਆ ਕੇ ਹਲਕਾ ਜਿਹਾ ਤੁਸੀਂ ਇੱਕ ਅੱਧਾ ਪੁਆਇੰਟ ਜਿਹੜਾ ਹੈ ਵਧਾ ਲਿਆ ਕਰੋ ਸਿਲਾਈ। ਉਹਦੇ ਨਾਲ ਕੀ ਹੈ, ਜਿਹੜੇ ਗਲੇ ਡਿੱਗਦੇ ਆ ਸਾਈਡਾਂ ਨੂੰ ਤਾਂ ਉਹ ਚੀਜ਼ ਦੱਬੀ ਰਹਿੰਦੀ ਹੈ, ਗਲਾ ਸਾਡਾ ਦੱਬਿਆ ਰਹਿੰਦਾ ਆ ਔਰ ਇੱਦਾਂ ਢਿੱਲਾ ਨਹੀਂ ਹੁੰਦਾ ਹੈਗਾ ਸਾਈਡਾਂ 'ਤੇ ਨੂੰ।
ਠੀਕ ਹੈ। ਸੇਮ ਇਸੇ ਤਰ੍ਹਾਂ ਆਪਾਂ ਨੇ ਦੂਜੀ ਸਾਈਡ ਜੋੜ ਲੈਣਾ। ਧਿਆਨ ਨਾਲ ਦੇਖੋ, ਇੱਦਾਂ ਆਪਾਂ ਨੇ ਰੇਪ ਦੇ ਨਾਲ ਜੋੜ ਕੇ ਸਿਲਾਈ ਦੇ ਨਾਲ ਸਿਲਾਈ ਔਰ ਰੇਪ ਪੱਟੀ ਨੂੰ ਆਪਾਂ ਇਹਦੇ ਉੱਤੇ ਫੋਲਡ ਕਰ ਲੈਣਾ ਆ ਔਰ ਇੱਥੋਂ ਤਕਰੀਬਨ ਅੱਧਾ ਕੁ ਇੰਚ ਦੀ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਨੂੰ ਪੱਕਾ ਜ਼ਰੂਰ ਕਰ ਲਿਆ ਕਰੋ ਇੱਦਾਂ, ਠੀਕ ਹੈ। ਇਹਨੂੰ ਹੁਣ ਆਪਾਂ ਪੱਕੀ ਕਰ ਲੈਣਾ ਆ, ਠੀਕ ਹੈ। ਇਹ ਆਪਾਂ ਹੁਣ ਕਰ ਲਿਆ ਸ਼ੋਲਡਰ ਪੱਕੇ। ਅਤੇ ਹੁਣ ਆਪਾਂ ਨੇ ਜਿਹੜਾ ਇਹ ਨੀਚੇ ਤੋਂ ਆਪਾਂ ਨੇ ਕੱਟ ਲਗਾਏ ਸੀ ਫੋਲਡਿੰਗ ਦੇ, ਠੀਕ ਹੈ। ਹੁਣ ਪਹਿਲਾਂ ਆਪਾਂ ਇਹ ਫੋਲਡਿੰਗ ਕਰ ਲਾਂਗੇ ਤਾਂ ਕਿ ਜਦੋਂ ਆਪਾਂ ਨੇ ਸਿਲਾਈ ਫਿਟਿੰਗ ਦੀ ਲਗਾਉਣੀ ਹੈ ਤਾਂ ਉਸ ਵੇਲੇ ਸਾਨੂੰ ਜਿਹੜੀ ਮੁਸ਼ਕਿਲ ਨਾ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜਦੋਂ ਸਿਲਾਈ ਲਗਾ ਲੈਂਦੇ ਹਾਂ ਤਾਂ ਹਲਕਾ ਜਿਹਾ ਕੱਟ ਵਗੈਰਾ ਸਾਡੇ ਜਿਹੜੇ ਉੱਪਰ ਥੱਲੇ ਹੋ ਜਾਂਦੇ ਆ। ਇਹਦੇ ਨਾਲ ਕੀ ਹੈ, ਤੁਸੀਂ ਇੱਥੋਂ ਜਦੋਂ ਫੋਲਡਿੰਗ ਕਰ ਲੈਣੀ ਆ, ਦੋਨਾਂ ਪੱਲਿਆਂ ਨੂੰ ਤੁਸੀਂ ਬਰਾਬਰ ਰੱਖ ਕੇ ਫਿਰ ਜਿਹੜੀ ਇਹ ਫਿਟਿੰਗ ਦੀ ਸਿਲਾਈ ਲਗਾ ਲੈਣੀ ਆ। ਉਹਦੇ ਨਾਲ ਤੁਹਾਨੂੰ ਜਿਹੜੀ ਆ ਕੋਈ ਵੀ ਮੁਸ਼ਕਿਲ ਨਹੀਂ ਆਊਗੀ ਕਿ ਤੁਹਾਡਾ ਪੱਲਾ ਉੱਪਰ ਥੱਲੇ ਹੋ ਗਿਆ ਜਾਂ ਵੱਧ ਘੱਟ ਗਿਆ, ਹੈ ਨਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਪੱਲਿਆਂ ਨੂੰ ਫੋਲਡ ਕਰ ਲੈਣਾ ਹੈ, ਠੀਕ ਹੈ, ਦੋਨੋਂ ਬੈਕ ਸਾਈਡ ਨੂੰ ਔਰ ਫਰੰਟ ਸਾਈਡ ਨੂੰ ਘੱਟ ਤੋਂ ਘੱਟ ਫੜ ਕੇ ਇੱਥੋਂ ਆਪਾਂ ਨੇ ਕੱਚੇ ਕਰ ਲੈਣਾ ਹੈ, ਠੀਕ ਹੈ। ਅਤੇ ਇਸ ਤੋਂ ਬਾਅਦ ਆਪਾਂ ਨੇ ਬੈਕ ਪੱਲੇ ਨੂੰ ਵੀ ਸੇਮ ਇਸੇ ਤਰ੍ਹਾਂ ਕੱਚਾ ਕਰ ਲੈਣਾ ਹੈ, ਠੀਕ ਹੈ ਜੀ। ਸੇਮ ਇੱਦਾਂ ਆਪਾਂ ਨੇ ਫੋਲਡ ਕਰਕੇ ਇੱਦਾਂ ਆਪਾਂ ਨੇ ਕੱਚਾ ਕਰ ਲੈਣਾ। ਹੁਣ ਆਪਾਂ ਨੇ ਲਗਾਉਣੀ ਹੈ ਫਿਟਿੰਗ, ਕਿਉਂਕਿ ਇਹ ਹੈਵੀ ਸਾਈਜ਼ ਦਾ ਸੂਟ ਹੈ, ਥੋੜ੍ਹਾ ਕੈਮਰੇ ਦੇ ਵਿੱਚ ਲੈਣਾ ਔਖਾ ਹੁੰਦਾ ਸੀਗਾ, ਤਾਂ ਤੁਸੀਂ ਥੋੜ੍ਹਾ ਐਡਜਸਟ ਕਰ ਲਿਓ।
ਨਹੀਂ ਤੇ ਉੱਪਰ ਵਾਲੀ ਨੂੰ ਪਤਾ ਹੋਣਾ ਸਹੀ ਕਿ ਨਹੀਂ। ਕੁਰਸੀ ਪਰ ਕਰ ਇੱਕ ਮਿੰਟ ਰੋਕ ਲੈ। ਨਹੀਂ, ਸਹੀ ਹੈ।
ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਵਿਛਾ ਲਿਆ। ਹੁਣ ਆਪਾਂ ਇੱਥੇ ਲਗਾਵਾਂਗੇ ਫਿਟਿੰਗ ਦੇ ਨਿਸ਼ਾਨ, ਠੀਕ ਹੈ। ਫਿਟਿੰਗ ਦੇ ਨਿਸ਼ਾਨ ਲਗਾ ਲੈਣੇ ਇਸ ਤਰ੍ਹਾਂ। ਤੁਸੀਂ ਸੈਂਟਰ ਕਰੀਜ਼ ਤੋਂ ਜਿੰਨਾ ਸਾਡੀ ਚੈਸਟ ਹੈਗੀ ਹੈ 24, ਤਾਂ ਸੈਂਟਰ ਕਰੀਜ਼ 'ਤੇ 12 'ਤੇ ਰੱਖ ਕੇ ਆਪਾਂ 24 'ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਔਰ ਜਿਹੜੇ ਆਪਾਂ ਇਹ ਵਾਲੀ ਮਾਰਕਿੰਗ ਆਪਾਂ ਨੋਰਮਲ ਕਰਦੇ ਹਾਂ ਇਸ ਤਰ੍ਹਾਂ, ਠੀਕ ਹੈ, ਨੋਰਮਲ ਸਾਈਜ਼ ਦੇ ਵਿੱਚ, ਪਰ ਇਹ ਹੈਵੀ ਸਾਈਜ਼ ਹੈ ਤਾਂ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਆ, ਇਹ ਸ਼ੇਪ ਪੱਟੀ ਦੇ ਨਾਲ ਇੱਦਾਂ ਤੁਸੀਂ ਮਾਰਕਿੰਗ ਕਰਨੀ ਹੈ, ਠੀਕ ਹੈ। ਔਰ ਇੱਥੋਂ ਕਮਰ ਤੋਂ ਹਿੱਪ ਤੱਕ ਵੀ। ਹੁਣ ਦੂਜੀ ਸਾਈਡ ਵੀ ਸੇਮ ਇੱਦਾਂ ਆਪਾਂ ਨੇ ਮਾਰਕਿੰਗ ਕਰ ਲੈਣੀ ਹੈ, ਠੀਕ ਹੈ, ਇੱਦਾਂ। ਔਰ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਇੱਕ ਵਾਰ ਮੋਢਿਆਂ ਨੂੰ ਜ਼ਰੂਰ ਚੈੱਕ ਕਰ ਲਿਆ ਕਰੋ ਕਿ ਸਾਡੇ ਮੋਢੇ ਜਿਹੜੇ ਹੈਗੇ ਆ ਦੋਨੋਂ ਸਾਈਡ ਬਰਾਬਰ ਆਉਣ। ਅਤੇ ਹੁਣ ਆਪਾਂ ਨੇ ਲਗਾਉਣੀ ਹੈ ਸਿਲਾਈ ਨੋਰਮਲ ਬਕੀਏ ਦੇ ਨਾਲ, ਠੀਕ ਹੈ, ਬਿਲਕੁਲ ਨਿਸ਼ਾਨ ਦੇ ਉੱਤੇ ਉੱਤੇ ਲਗਾਵਾਂਗੇ। ਜਦੋਂ ਵੀ ਇਸ ਤਰ੍ਹਾਂ ਤੁਸੀਂ ਸਿਲਾਈ ਲਗਾਉਂਦੇ ਆ, ਕਿਉਂਕਿ ਪਲੇਟਾਂ ਵਾਲਾ ਸੂਟ ਹੁੰਦਾ, ਉਹਦੇ ਵਿੱਚ ਉੱਪਰ ਤੋਂ ਔਰ ਸਾਈਡ ਤੋਂ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਇੰਚ ਸਾਡਾ ਕੱਪੜਾ ਜਿਹੜਾ ਫਰੰਟ ਵਾਲਾ ਉਹ ਅੰਦਰਲੀ ਸਾਈਡ ਨੂੰ ਰਹਿੰਦਾ ਆ ਔਰ ਹੇਠਾਂ ਤੋਂ ਇੱਥੋਂ ਬਰਾਬਰ ਰੱਖਣਾ ਹੈ, ਠੀਕ ਹੈ।
ਇਹਨੂੰ ਬਿਲਕੁਲ ਹਿੱਪ ਤੱਕ ਅਸੀਂ ਲੈ ਕੇ ਜਾਣਾ ਸਿਲਾਈ ਨੂੰ, ਇੱਦਾਂ ਇੱਥੇ ਤੱਕ ਕੱਟ ਤੱਕ ਲਿਆਂਦਾ। ਹੁਣ ਇੱਥੋਂ ਆਪਾਂ ਨੇ ਬੈਕ ਜਾਣਾ ਆ, ਇੱਦਾਂ ਹੀ ਇਸੇ ਸਿਲਾਈ ਦੇ ਉੱਪਰ ਥੋੜ੍ਹਾ ਹਲਕਾ ਪੱਕਾ ਕਰਕੇ ਔਰ ਇੱਕ ਇੱਕ ਪੈਰ ਦੀ ਐਕਸਟਰਾ ਸਿਲਾਈ ਜਿਹੜੀ ਹੈ ਉਹ ਜ਼ਰੂਰ ਲਗਾਇਆ ਕਰੋ, ਕਿਉਂਕਿ ਕਈ ਵਾਰ ਆਲਟਰੇਸ਼ਨ ਆ ਜਾਂਦੀ ਹੈ ਜਾਂ ਕਿਸੇ ਦਾ ਵੱਧ ਘੱਟ ਹੁੰਦਾ ਸਾਈਜ਼ ਕਿਸੇ ਦਾ, ਜਾਂ ਵੈਸੇ ਕੱਪੜਾ ਟਾਈਟ ਹੋ ਜਾਂਦਾ, ਤੁਹਾਡੇ ਕੋਲ ਲੈ ਕੇ ਆਵੇ ਤਾਂ ਤੁਸੀਂ ਜਸਟ ਇੱਕ ਸਿਲਾਈ ਨੂੰ ਉਧੇੜ ਕੇ ਔਨ the spot ਤੁਸੀਂ ਕਸਟਮਰ ਨੂੰ ਜਿਹੜਾ ਉਹ ਸੂਟ ਦੇ ਸਕਦੇ ਹੋ। ਇੱਦਾਂ ਤੁਸੀਂ ਫਰੰਟ ਨੀਚੇ ਤੋਂ ਘੇਰੇ ਆ ਜਿਹੜੇ ਉਹ ਬਰਾਬਰ ਰੱਖ ਲੈਣੇ ਆ ਔਰ ਇੱਥੋਂ ਕੱਟ ਮਿਲਾ ਕੇ, ਇਹ ਦੇਖੋ ਆਪਾਂ ਦਾ ਇਹ ਕੱਟ ਇੱਥੇ ਤੱਕ ਬਰਾਬਰ ਹੈ ਔਰ ਉੱਪਰ ਤੋਂ ਆਪਣਾ ਜਿਹੜਾ ਆ ਅੱਧਾ ਅੱਧਾ ਇੰਚ ਦੋਨੋਂ ਸਾਈਡ ਨੂੰ ਘੱਟ ਹੈ, ਠੀਕ ਹੈ ਜੀ। ਹੁਣ ਇੱਥੇ ਵੀ ਆਪਾਂ ਇੱਦਾਂ ਹੀ ਸੇਮ ਸਿਲਾਈ ਲਗਾ ਲੈਣੀ ਹੈ ਜਿੱਦਾਂ ਆਪਾਂ ਦੂਜੀ ਸਾਈਡ ਲਗਾਈ ਹੈ, ਬਿਲਕੁਲ ਨਿਸ਼ਾਨ ਦੇ ਉੱਤੇ, ਔਰ ਇਸ ਤਰ੍ਹਾਂ ਕੱਪੜੇ ਨੂੰ ਬਿਲਕੁਲ ਸਹੀ ਕਰਕੇ ਰੱਖਣਾ ਆ। ਔਰ ਇਹ ਹਮੇਸ਼ਾ ਇਹ ਜਿਹੜੀ ਪਲੇਟ ਦਾ ਮਾਰਜਨ ਹੁੰਦਾ ਉਹ ਹੇਠਾਂ ਥੱਲੇ ਨੂੰ ਰੱਖਣਾ ਆ, ਠੀਕ ਹੈ। ਇਹਦੇ ਨਾਲ ਜਿਹੜੀ ਫਿਨਿਸ਼ਿੰਗ ਆ ਉਹ ਵਧੀਆ ਆਉਂਦੀ ਹੈ, ਠੀਕ ਹੈ, ਉੱਪਰ ਨੂੰ ਨਹੀਂ ਕਦੇ ਵੀ ਰੱਖਣਾ। ਅਤੇ ਇੱਦਾਂ ਆਪਾਂ ਨੇ ਫੇਰ ਇੱਧਰ ਵੀ ਉੱਪਰ ਨੂੰ ਘੁਮਾ ਕੇ ਹਲਕਾ ਜਿਹਾ ਇੱਥੇ ਸਿਲਾਈ ਪੱਕੀ ਕਰਕੇ ਔਰ ਆਪਾਂ ਨੇ ਇੱਕ ਇੱਕ ਪੈਰ ਦੀ ਐਕਸਟਰਾ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਹੈ, ਠੀਕ ਹੈ। ਇੱਦਾਂ ਪਲੇਟ ਨੂੰ ਹੇਠਾਂ ਨੂੰ ਹੀ ਰੱਖਣਾ ਹੈ ਔਰ ਇੱਥੋਂ ਲਿਆ ਕੇ ਅਸੀਂ ਚੈਸਟ ਦੇ ਨਾਲ ਮਿਲਾ ਲੈਣਾ ਹੈ, ਠੀਕ ਹੈ। ਸੂਟ ਹੋ ਗਿਆ ਸਾਡਾ ਰੈਡੀ। ਅਤੇ ਹੁਣ ਆਪਾਂ ਇਹ ਜਿਹੜਾ ਐਕਸਟਰਾ ਹੈਗਾ ਆ ਕੱਪੜਾ, ਉਹਨੂੰ ਆਪਾਂ ਨੇ ਕਟਿੰਗ ਕਰ ਲੈਣਾ ਆ। ਇੱਕ ਸਾਰ ਮਾਰਜਨ ਰੱਖ ਕੇ ਐਕਸਟਰਾ ਜਿਹੜਾ ਆ ਉਹ ਕਟਿੰਗ ਕਰ ਲੈਣਾ ਆ। ਅਤੇ ਇੱਥੋਂ ਜਿਹੜਾ ਸਾਡਾ ਮੋਢਾ ਇਸ ਤਰ੍ਹਾਂ ਵੱਧ ਜਾਂਦਾ, ਠੀਕ ਹੈ, ਉਹਦੇ ਲਈ ਕੀ ਕਰਨਾ ਕਿ ਇੱਥੋਂ ਆਪਾਂ ਜਿਹੜਾ ਬੈਕ ਪੱਲਾ ਹੁੰਦਾ ਹੈ, ਬੈਕ ਮੋਢਾ, ਉਹਨੂੰ ਹਲਕਾ ਹਲਕਾ ਜਿਹੜਾ ਹੈ ਇਸ ਤਰ੍ਹਾਂ ਛਾਂਟ ਲੈਣਾ ਹੈ, ਠੀਕ ਹੈ। ਉਹਦੇ ਬਰਾਬਰ ਆਪਾਂ ਨੇ ਕਟਿੰਗ ਕਰ ਲੈਣੀ ਹੈ। ਜਦੋਂ ਵੀ ਆਪਾਂ ਪਲੇਟਾਂ ਵਾਲੇ ਸੂਟ ਬਣਾਉਂਦੇ ਹਾਂ ਤਾਂ ਹਮੇਸ਼ਾ ਇਸੇ ਤਰ੍ਹਾਂ ਸਿਲਾਈ ਲਗਾਉਣੀ ਹੈ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਗਲਾ ਹੈ ਪਿੱਛੇ ਜਾਣ ਦੀ ਪ੍ਰੋਬਲਮ ਹੈ ਉਹ ਖਤਮ ਹੋ ਜਾਂਦੀ ਹੈ, ਠੀਕ ਹੈ। ਕਿਉਂਕਿ ਅਗਰ ਅਸੀਂ ਇਹਨੂੰ ਬਰਾਬਰ ਰੱਖਾਂਗੇ ਤਾਂ ਉਹ ਜਿਹੜੀ ਖਿੱਚ ਪੈਣੀ ਹੈ, ਇੱਕ ਤਾਂ ਫਰੰਟ ਪੱਲਾ ਤੁਹਾਡਾ ਉੱਚਾ ਹੋ ਜਾਊਗਾ ਔਰ ਦੂਜਾ ਜਿਹੜਾ ਹੈ ਇੱਦਾਂ ਗਲਾ ਵੀ ਪਿੱਛੇ ਨੂੰ ਜਾ ਸਕਦਾ ਹੈ ਇੱਦਾਂ। ਹੁਣ ਠੀਕ ਹੈ, ਅਗਰ ਤਾਂ ਤੁਸੀਂ ਸਿੰਪਲ ਫੋਲਡ ਕਰਨਾ ਤਾਂ ਇੱਥੇ ਤੁਸੀਂ ਘੇਰੇ ਦਾ ਨਿਸ਼ਾਨ ਲਗਾ ਕੇ, ਠੀਕ ਹੈ, ਇਹਨੂੰ ਇਸ ਤਰ੍ਹਾਂ ਇੱਦਾਂ ਘੇਰੇ ਦਾ ਨਿਸ਼ਾਨ ਲਗਾਇਆ ਔਰ ਇਸ ਤਰ੍ਹਾਂ ਫੋਲਡ ਕਰਕੇ, ਡਬਲ ਫੋਲਡ ਕਰਕੇ ਤੁਸੀਂ ਕੱਚਾ ਕਰ ਸਕਦੇ ਹੋ। ਪਰ ਮੈਂ ਇਹਦੀ ਪਾਈਪਿੰਗ ਲਗਾਉਣੀ ਹੈ, ਉਹ ਮੈਂ ਤੁਹਾਨੂੰ ਫਾਈਨਲ ਲੁੱਕ 'ਚ ਦਿਖਾ ਦੂੰਗੀ, ਬਟ ਮੈਂ ਇਹਦੀ ਵੀਡੀਓ ਜਿਹੜੀ ਆ ਉਹ ਐਕਸਟਰਾ ਅਲੱਗ ਤੋਂ ਤੁਹਾਨੂੰ ਦਿਖਾਉਂਗੀ ਕਿ ਆਪਾਂ ਪਾਈਪਿੰਗ ਜਿਹੜੀ ਹੈ ਗੋਮੋ ਕਿਵੇਂ ਲਗਾਉਣੀ ਹੈ, ਕਿਉਂਕਿ ਫਿਰ ਜੇ ਨਾ ਸਾਰਾ ਵਿੱਚ ਦਿਖਾਵਾਂ ਤਾਂ ਵੀਡੀਓ ਜਿਹੜੀ ਸਾਡੀ ਉਹ ਲੰਬੀ ਹੋ ਜਾਂਦੀ। ਹੁਣ ਆਪਾਂ ਨੇ sleeves ਰੈਡੀ ਕਰਨੀਆਂ ਆ। sleeves 'ਤੇ ਵੀ ਪਾਈਪਿੰਗ ਮੈਂ ਲਗਾ ਲਈ ਆ ਅਤੇ ਇਸ ਤਰ੍ਹਾਂ ਆਪਾਂ ਨੇ ਫਿਰ ਫੋਲਡ ਕਰ ਲੈਣਾ ਹੈ।
ਬਿਨਾਂ ਪਾਈਪਿੰਗ ਤੋਂ ਤੁਸੀਂ ਕੱਟ ਤੋਂ ਫੜ ਕੇ ਇਹਨੂੰ ਕੱਚਾ ਕਰ ਲੈਣਾ ਆ। ਹੁਣ ਆਪਾਂ ਨੇ ਲਗਾਉਣਾ ਹੈ ਮੋਰੀ ਦਾ ਨਿਸ਼ਾਨ। ਮੋਰੀ ਹੈਗੀ ਹੈ ਸਾਡੀ 6 ਇੰਚ, ਠੀਕ ਹੈ। ਅਤੇ ਉਸ ਤੋਂ ਬਾਅਦ ਇੱਥੋਂ ਆਪਾਂ ਨੇ ਮੋਢਾ ਲਗਾਉਣਾ ਆ। ਮੋਢਾ ਤੁਹਾਡੀ ਸ਼ਰਟ ਦਾ ਜਿੰਨਾ ਆਉਂਦਾ ਹੈ ਨਾ, ਤੁਸੀਂ ਜਦੋਂ ਸਿਲਾਈ ਦਾ ਮਾਰਜਨ ਲਗਾ ਕੇ ਨਾਪਦੇ ਆ, ਉਸ ਤੋਂ ਅੱਧਾ ਇੰਚ ਘੱਟ ਰੱਖਣਾ, ਠੀਕ ਹੈ। ਮੇਰਾ ਇੱਥੇ 11 ਸੀ ਤਾਂ ਮੈਂ 10.5 'ਤੇ ਲਗਾਇਆ ਔਰ ਇੱਥੋਂ ਆਪਾਂ ਨੇ ਹਲਕੀ ਜਿਹੀ ਸ਼ੇਪ ਦੇ ਵਿੱਚ ਇਸ ਤਰ੍ਹਾਂ ਮਾਰਕਿੰਗ ਕਰਕੇ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਤੁਸੀਂ ਇੱਥੋਂ ਉਹਨੂੰ ਪੱਕਾ ਕਰ ਲੈਣਾ ਔਰ ਨਿਸ਼ਾਨ ਦੇ ਉੱਤੇ ਉੱਤੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਹਮੇਸ਼ਾ ਤੁਸੀਂ ਜਿੰਨਾ ਵੀ ਤੁਹਾਡਾ ਸ਼ਰਟ ਦਾ ਮੋਢਾ ਆਉਂਦਾ ਨਾ, ਉਸ ਤੋਂ ਅੱਧਾ ਇੰਚ ਘੱਟ ਰੱਖ ਲਿਆ ਕਰੋ ਔਰ ਕਦੇ ਵੀ ਤੁਹਾਡਾ ਜਿਹੜਾ ਹੈ sleeves ਦਾ ਮੋਢਾ ਹੈ ਸ਼ਰਟ ਦੇ ਨਾਲੋਂ ਵਧੂਗਾ ਨਹੀਂ, ਬਿਲਕੁਲ ਪਰਫੈਕਟ ਜਿਹੜਾ ਆ ਨਾਪ ਆਊਗਾ। ਹੁਣ ਇੱਥੇ ਵੀ ਆਪਾਂ sleeves ਦੇ ਵਿੱਚ ਵੀ ਐਕਸਟਰਾ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ, ਤਾਂ ਕਿ ਜਦੋਂ ਵੀ ਕਦੇ ਆਲਟਰੇਸ਼ਨ ਹੋਵੇ ਤਾਂ ਤੁਹਾਨੂੰ ਸੌਖਾ ਰਵੇ। ਅਤੇ ਐਕਸਟਰਾ ਫੈਬਰਿਕ ਜਿਹੜਾ ਹੈਗਾ ਉਹਨੂੰ ਥੋੜ੍ਹਾ ਕਟਿੰਗ ਕਰ ਲੈਣਾ ਆ। ਇਸ ਤਰ੍ਹਾਂ ਕਈ ਵਾਰ ਕੀ ਹੁੰਦਾ ਕਿ ਇੱਦਾਂ ਹਲਕਾ ਜਿਹਾ ਕਾਟ 'ਚ ਫਰਕ ਪੈ ਜਾਂਦਾ ਆ, ਤਾਂ ਤੁਸੀਂ ਕੀ ਕਰਨਾ ਹੈ ਕਿ ਇੱਥੋਂ ਇਹਨੂੰ ਛਾਂਟ ਲੈਣਾ ਆ ਇਸ ਤਰ੍ਹਾਂ, ਜਿੱਦਾਂ ਆਪਾਂ ਬੈਕ ਮੋਢਾ ਛਾਂਟਿਆ ਸੀ ਸ਼ਰਟ 'ਤੇ, ਇੱਦਾਂ ਹੀ। ਹੁਣ ਆਪਾਂ ਨੇ sleeves ਨੂੰ ਜੋੜਨਾ ਹੈ ਸ਼ਰਟ ਦੇ ਨਾਲ। ਜੋੜਨ ਲਈ ਕੀ ਕਰਨਾ ਕਿ ਜਿਸ ਸਾਈਡ ਇਹ ਦੇਖੋ ਸਾਡੀ ਇੱਧਰ ਕਾਟ ਹੈ, ਤਾਂ sleeves ਨੂੰ ਆਪਾਂ ਨੇ ਇੱਦਾਂ ਪੁੱਠੀ ਰੱਖ ਲੈਣਾ। ਸਾਡੀ ਬੈਕ ਕਾਟ ਜਿਹੜੀ ਬੈਕ ਦੇ ਨਾਲ ਔਰ ਫਰੰਟ ਵਾਲੀ ਕਾਟ ਉੱਪਰਲਾ, ਦੋਨੋਂ ਸ਼ਰਟ ਦੀ ਔਰ sleeves ਦੀ, ਠੀਕ ਹੈ, ਦੋਨਾਂ ਦੀ ਕਾਟ ਇੱਧਰ ਹੈ, ਤਾਂ ਆਪਾਂ ਇਹ ਵਾਲੀ ਇਸ ਸਾਈਡ ਜੋੜਾਂਗੇ ਬਾਂਹ, ਤਾਂ ਇਹਨੂੰ ਸਿੱਧੀ ਕਰ ਲੈਣਾ ਬਾਂਹ ਨੂੰ ਔਰ ਸ਼ਰਟ ਦੇ ਅੰਦਰ ਵਿੱਚ ਪਾ ਕੇ ਸਿਲਾਈ ਦੇ ਨਾਲ ਸਿਲਾਈ ਮਿਲਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਸਿਲਾਈ ਦੇ ਨਾਲ ਸਿਲਾਈ ਮਿਲਾ ਕੇ, ਬਿਲਕੁਲ ਸਿਲਾਈ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ। ਅਤੇ ਆਪਾਂ ਹੁਣ ਇੱਥੇ ਇੱਕ ਟਰਾਈਐਂਗਲ ਜੇ ਬਣਾ ਲੈਣਾ ਹੈ ਕੱਪੜੇ ਦਾ ਇਸ ਤਰ੍ਹਾਂ ਫੋਲਡ ਕਰਕੇ, ਕਿਉਂਕਿ ਜੇ ਤੁਸੀਂ ਇਹ ਨਾ ਬਣਾਏ ਤਾਂ ਫਿਰ ਤੁਹਾਡੀ ਜਿਹੜੀ ਬਾਂਹ ਦੇ ਵਿੱਚ ਹੇਠਾਂ ਤੋਂ ਚੜੁੰਗ ਜਿਹਾ ਜਿਹੜਾ ਬਣ ਜਾਂਦਾ, ਉਹ ਚੀਜ਼ ਬਣਦੀ ਹੈ ਅਤੇ ਉਹਦੇ ਨਾਲ ਫਿਰ ਖਿੱਚ ਪੈਣ ਲੱਗ ਜਾਂਦੀ। ਇਹਦੇ ਨਾਲ ਜਿਹੜੀ ਹੈ ਪ੍ਰੋਪਰ ਫਿਨਿਸ਼ਿੰਗ ਆਊਗੀ ਇਸ ਤਰ੍ਹਾਂ, ਠੀਕ ਹੈ। ਅਤੇ ਆਪਾਂ ਨੇ ਹੁਣ ਤਕਰੀਬਨ ਅੱਧੇ ਕੁ ਇੰਚ ਦਾ ਮਾਰਜਨ ਛੱਡ ਕੇ ਪੂਰੇ ਰਾਊਂਡ 'ਤੇ ਸਿਲਾਈ ਲਗਾ ਲੈਣੀ ਹੈ। ਇਹ ਸਿਲਾਈ ਤੁਹਾਡੀ ਜਿਹੜੀ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ, ਵਿੰਗੀ ਟੇਢੀ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਜਿਹੜੀ ਹੈ ਤੁਹਾਡੀ ਜਦੋਂ ਤੁਸੀਂ sleeves ਪਹਿਨੋਗੇ ਜਾਂ ਤੁਸੀਂ ਸਹੀ ਕਰੋ, ਸਿੱਧਾ ਰੱਖੋਗੇ, ਤਾਂ ਉਹਦੇ ਵਿੱਚ ਝੜੁੰਗ ਬਣ ਜਾਊਗੇ ਜਦੋਂ ਤੁਹਾਡੀ ਸਿਲਾਈ ਜਿਹੜੀ ਹੈ ਵਿੰਗੀ ਟੇਢੀ ਹੁੰਦੀ। ਥੋੜ੍ਹੀ ਜਿਹੀ ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤਰ੍ਹਾਂ ਦੂਜੀ ਸਾਈਡ ਤੋਂ ਆਪਾਂ ਨੇ ਕੱਪੜੇ ਨੂੰ ਬਰਾਬਰ ਰੱਖਦੇ ਜਾਣਾ, ਜਿਹੜਾ ਵੀ ਵੱਧ ਘੱਟ ਹੋਊਗਾ ਫਿਰ ਆਪਾਂ ਨੇ ਐਡਜਸਟ ਕਰ ਲੈਣਾ ਹੈ। ਪਰ ਇਹ ਦੇਖੋ ਆਪਣੀ ਜਿਹੜੀ sleeves ਹੈਗੀ ਆ ਉਹ ਪੂਰੀ ਐਨ ਬਣ ਕੇ ਰੈਡੀ ਹੋ ਗਈ ਆ।
ਪ੍ਰੋਪਰ ਇਹਦੇ ਵਿੱਚ ਕਿਤੇ ਵੀ ਵੱਧ ਘੱਟ ਨਹੀਂ ਹੋਇਆ। ਤੇ ਇੱਥੇ ਆਪਾਂ ਨੇ ਹੁਣ ਸਿਲਾਈ ਲਗਾ ਲੈਣੀ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸ਼ੋਲਡਰ ਪੱਟੀ ਨਾਲ ਤੋਂ ਹੀ ਅਟੈਚ ਕਰ ਸਕਦੇ ਹੋ, ਠੀਕ ਹੈ। ਤੇ ਇੱਥੋਂ ਆਪਾਂ ਨੇ ਹੁਣ ਬਿਲਕੁਲ ਨਾਲ ਨਾਲ ਅੱਧਾ ਅੱਧਾ ਇੰਚ ਦੀ ਜਿਹੜੀ ਹੈ ਸਿਲਾਈ ਲਗਾ ਦੇਣੀ ਹੈ। ਸੇਮ ਇਸੇ ਤਰ੍ਹਾਂ ਹੀ ਤੁਸੀਂ ਦੂਜੀ ਸਿਲਾਈ ਜਿਹੜੀ ਲਗਾਣੀ ਹੈ, ਠੀਕ ਹੈ। ਔਰ ਇਸੇ ਤਰ੍ਹਾਂ ਆਪਾਂ ਨੇ ਹੁਣ ਦੂਜੀ ਸਲੀਵ ਰੈਡੀ ਕਰਕੇ ਇਹਦੇ ਨਾਲ ਅਟੈਚ ਕਰ ਲੈਣੀ ਹੈ। ਔਰ ਬਣਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਵੀ ਦਿਖਾਵਾਂਗੇ ਕਿ ਕਿਵੇਂ ਦਾ ਬਣਿਆ। ਔਰ ਤੁਸੀਂ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸੂਟ ਜਾਂ ਸਟਿਚਿੰਗ ਜਿਹੜੀ ਸਾਡੀ ਉਹ ਕਿਵੇਂ ਦੀ ਲੱਗੀ ਔਰ ਬਣ ਕੇ ਸੂਟ ਜਿਹੜਾ ਤੁਹਾਨੂੰ ਕਿਵੇਂ ਦਾ ਲੱਗਾ, ਠੀਕ ਹੈ। ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਮੈਂਟ ਤੋਂ ਹੀ ਸਾਨੂੰ ਪਤਾ ਲੱਗਦਾ ਆ, ਠੀਕ ਹੈ। ਇਹ ਦੇਖੋ, ਆਪਣੀ sleeves ਬਿਲਕੁਲ ਪਰਫੈਕਟ ਜੁੜ ਗਈਆਂ ਨੇ, ਕਿਤੇ ਉਹ ਵੀ ਵਲ ਜਾਂ ਜਿਹੜਾ ਕੱਪੜਾ ਇਕੱਠਾ ਨਹੀਂ ਹੋਇਆ, ਠੀਕ ਹੈ, ਜਾਂ ਵਿੰਗੀ ਟੇਢੀ ਸੀਣ ਨਹੀਂ ਲੱਗੀ ਹੈਗੀ। ਦੇਖੋ, ਬਿਲਕੁਲ ਸਿੱਧੀ ਆ। ਤੇ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਜੋੜ ਲੈਣਾ ਆ।
ਹਾਂਜੀ, ਇਹ ਦੇਖੋ, ਆਪਾਂ ਹੁਣ ਸੂਟ ਸਿਲਾਈ ਕਰਕੇ ਰੈਡੀ ਕਰ ਲਿਆ ਹੈ ਤੇ ਇਹ ਇਹਦੀ ਫਾਈਨਲ ਲੁੱਕ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜਾ ਪਰਫੈਕਟ ਬਣਿਆ ਆ। ਤੇ ਕਿਉਂਕਿ ਡੰਮੀ ਦਾ ਸਾਈਜ਼ ਛੋਟਾ ਹੈ, ਉਹ ਫੁੱਲ ਹੈਵੀ ਸੂਟ ਹੈ। ਇਹ ਦੇਖੋ, ਇੱਥੋਂ ਜਦੋਂ ਫਿਟਿੰਗ ਹੋਣੀ ਹੈ ਸੂਟ ਦੀ ਤਾਂ ਇਸ ਤਰ੍ਹਾਂ ਜਿਹੜੀ ਹੈ ਪਲੇਟਾਂ ਦੀ ਫਿਟਿੰਗ ਜਿਹੜੀ ਹੈ ਸਾਡੀ ਸਹੀ ਬਣ ਜਾਣੀ ਹੈ, ਠੀਕ ਹੈ। ਔਰ ਇਹਦੇ ਚਾਕਾਂ ਤੇ ਆਪਾਂ ਨੇ ਜਿਹੜੀ ਪਾਈਪਿੰਗ ਅਟੈਚ ਕੀਤੀ ਹੈ, ਇਹਦੀ ਇੱਕ ਅਲੱਗ ਤੋਂ ਵੀਡੀਓ ਤੁਹਾਨੂੰ ਫੇਰ ਕਦੇ ਦਿਖਾ ਲਾਂਗੇ। ਤੁਹਾਨੂੰ ਆਪਾਂ ਜਿਵੇਂ sleeves ਦੇ ਉੱਤੇ ਲਗਾਣੀਆਂ ਦੱਸੀਆਂ ਆ ਪਾਈਪਿੰਗ, ਸੇਮ ਉਸੇ ਤਰ੍ਹਾਂ ਹੀ ਆਪਾਂ ਚਾਕਾਂ ਤੇ ਲਗਾਣੀ ਹੈ, ਠੀਕ ਹੈ। ਇਹ ਦੇਖੋ, ਕਿੰਨੀ ਫਿਨਿਸ਼ਿੰਗ ਨਾਲ ਸਾਡੀ ਪਾਈਪਿੰਗ ਲੱਗੀ ਆ। ਇਸ ਤਰ੍ਹਾਂ ਤੁਸੀਂ ਵੀ ਜਿਹੜਾ ਸਿੰਪਲ ਸੂਟ ਹੈਗਾ ਉਹ ਸਿਲਾਈ ਕਰ ਸਕਦੇ ਆ ਤੇ ਬਿਲਕੁਲ ਸੌਖਾ ਤਰੀਕਾ ਆ। ਅਗਰ ਫਿਰ ਵੀ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਕੋਈ ਵੀ ਡਾਊਟ ਹੈਗਾ ਹੈ ਤਾਂ ਤੁਸੀਂ ਉਹ ਸਾਨੂੰ ਕਮੈਂਟ ਕਰਕੇ ਕਲੀਅਰ ਕਰ ਸਕਦੇ ਹੋ। ਤੇ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਦੀ ਸਾਡੀ ਆਈਡੀ ਹੈਗੀ ਹੈ Kaur boutique balachaur. ਤੇ ਅਗਰ ਤੁਹਾਨੂੰ ਵੀਡੀਓ ਸਾਡੀਆਂ ਪਸੰਦ ਆਉਂਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur Boutique channel.